ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦੇਰ ਰਾਤ Jalandhar ਦੇ ਮਾਡਲ ਟਾਊਨ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਤਿੰਨ ਗੱਡੀਆਂ ਦੀ ਭਿਆਨਕ ਟੱਕਰ ਹੁੰਦੀ ਹੈ, ਜਿਸ ਦੇ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਹਾਦਸਾ Jalandhar ਦੇ ਮਾਡਲ ਟਾਊਨ ਇੱਕ ਮਾਤਾ ਦੇ ਮੰਦਿਰ ਤੇ ਸਥਿਤ ਕੋਲ ਹੁੰਦਾ ਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਾਬਕਾ ਮੰਤਰੀ Mahinder Kaypee ਦੇ ਬੇਟੇ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਦੱਸਦੇ ਕਿ ਜਿਸ ਵੇਲੇ ਵੱਡਾ ਹਾਦਸਾ ਵਾਪਰਿਆ ਸੀਗਾ ਤਾਂ ਲੋਕਾਂ ਦੇ ਵਿੱਚ ਮੌਕੇ ਤੇ ਹਫੜਾ ਦਫੜੀ ਮਚ ਗਈ ਸੀਗੀ, ਤਾਂ ਉਸ ਇਲਾਕੇ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਬਣ ਗਿਆ ਸੀਗਾ। ਤਾਂ ਇਸੇ ਦੌਰਾਨ ਜਦੋਂ ਹਾਦਸਾ ਵਾਪਰਦਾ ਹੈ, ਸਾਰੇ ਲੋਕ ਇਕੱਠੇ ਹੋ ਜਾਂਦੇ ਨੇ, ਭਾਜੜਾਂ ਪੈ ਜਾਂਦੀਆਂ ਨੇ। ਇਸੇ ਦੌਰਾਨ ਜਿਸ ਦੱਸਿਆ ਜਾ ਰਿਹਾ ਕਿ ਸਾਬਕਾ ਐਮਪੀ ਤਾਂ ਉਹਨਾਂ ਦੇ ਬੇਟੇ ਜਿਹੜੇ ਨੇ ਉਹ ਵਿੱਚ ਗੱਡੀ ਤੇ ਫਸ ਗਏ ਸੀਗੇ। ਜਦੋਂ ਲੋਕ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਉਹਨਾਂ ਨੂੰ ਕੱਢ ਕੇ ਇਲਾਜ ਦੇ ਲਈ ਨਜ਼ਦੀਕੀ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਜਦੋਂ ਭੇਜਿਆ ਗਿਆ ਤਾਂ ਉੱਥੇ ਡਾਕਟਰਾਂ ਦੇ ਵੱਲੋਂ ਜਿਹੜਾ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਇਸ ਦੀ ਪੂਰੀ ਜਾਣਕਾਰੀ ਲੈ ਲੈਂਦੇ ਹਾਂ, ਸਾਡੇ ਨਾਲ Jalandhar ਤੋਂ ਜਾਣਕਾਰੀ ਦੇਣ ਦੇ ਲਈ ਸੁਰਿੰਦਰ ਜੁੜ ਚੁੱਕੇ ਨੇ ਸੀ। ਸੁਰਿੰਦਰ, ਕੀ ਪੂਰੀ ਜਾਣਕਾਰੀ ਹੈ, ਇਹ ਹਾਦਸਾ ਕਿਸ ਜਗ੍ਹਾ ਤੇ ਵਾਪਰਿਆ ਔਰ ਕਿਸ ਤਰੀਕੇ ਨਾਲ ਵੱਡਾ ਹਾਦਸਾ ਵਾਪਰਿਆ?
ਬਿਲਕੁਲ ਪਰਮਿੰਦਰ, ਬੀਤੀ ਰਾਤ ਕਰੀਬਨ 1:30 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ, ਜਦੋਂ ਕਿ ਜਿਹੜੇ Mohinder Singh Kaypee ਜਿਹੜੇ ਅਕਾਲੀ ਆਗੂ ਹੈਗੇ ਨੇ, ਨਾਲੇ ਸਾਬਕਾ ਸਾਂਸਦ ਹੈਗੇ ਨੇ, ਉਹਨਾਂ ਦੇ ਬੇਟੇ ਜਾ ਰਹੇ ਸੀਗੇ। ਇਹ ਹਾਦਸਾ ਮਾਤਾ ਰਾਣੀ ਚੌਂਕ ਮਾਡਲ ਟਾਊਨ ਦੇ ਵਿੱਚ ਹੋਇਆ, ਜਦੋਂ ਕਿ ਚਾਰ ਗੱਡੀਆਂ ਜਿਹੜੀਆਂ ਆਪਸ ਚ ਟਕਰਾਉਂਦੀਆਂ ਨੇ ਤੇ ਰਿਚੀ ਜਿਹੜਾ ਲੜਕਾ, ਜਿਹੜਾ Mohinder Singh Kaypee ਦਾ ਬੇਟਾ ਹੈਗਾ, ਉਹਨਾਂ ਦੇ ਸਿਰ ਦੇ ਵਿੱਚ ਸੱਟ ਵੱਜਦੀ ਹੈ, ਤਾਂ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਉੱਥੋਂ ਜਿਹੜੇ ਸਥਾਨਕ ਲੋਕ ਸੀਗੇ ਉਹਨਾਂ ਨਾਲ ਉਹਨਾਂ ਨੂੰ ਹਸਪੀਟਲ ਲੈ ਕੇ ਜਾਂਦੇ ਆ, ਜਿੱਥੇ Mohinder Singh Kaypee ਦੇ ਰਿਸ਼ਤੇਦਾਰ ਅਮਰੀਕ ਸਿੰਘ ਨੇ ਦੱਸਿਆ ਕਿ ਸੜਕ ਹਾਦਸੇ ਵਿੱਚ ਇਹ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ, ਇਹਨਾਂ ਦੇ ਸਿਰ ਦੇ ਵਿੱਚ ਸੱਟ ਲੱਗਣ ਦੇ ਨਾਲ ਜਿਹੜੀ ਮੌਤ ਹੋਈ ਹੈ। ਉਹ ਦੱਸਿਆ ਜਾ ਰਿਹਾ ਕਿ ਜਦੋਂ ਇਲਾਜ ਹੋ ਰਿਹਾ ਸੀਗਾ ਨਿੱਜੀ ਹਸਪਤਾਲ ਦੇ ਵਿੱਚ, ਉੱਥੇ ਇਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਜੀ
ਜੀ ਸੁਰਿੰਦਰ, ਇਸ ਹਾਦਸੇ ਦੇ ਵਿੱਚ ਕਿੰਨੇ ਲੋਕ ਜਿਹੜੇ ਜ਼ਖਮੀ ਹੋਏ ਨੇ ਇਸ ਤੋਂ ਇਲਾਵਾ?
ਦੇਖੋ, ਚਾਰ ਗੱਡੀਆਂ ਸੀਗੀਆਂ ਜਿਹੜੀਆਂ ਆਪਸ ਵਿੱਚ ਟਕਰਾਈਆਂ ਨੇ। ਜਿਹੜੇ ਰਿਚੀ ਸੀਗੇ Mohinder Singh Kaypee, ਇਹਨਾਂ ਦੇ ਜ਼ਿਆਦਾ ਸੱਟਾਂ ਲੱਗੀਆਂ ਸੀਗੀਆਂ। ਹੋਰ ਵੀ ਕਾਫੀ ਜਿਹੜੇ ਲੋਕ ਹੈਗੇ ਨੇ ਉਹ ਇਸ ਹਾਦਸੇ ਵਿੱਚ ਜ਼ਖਮੀ ਹੋਏ ਨੇ, ਪਰ ਜ਼ਿਆਦਾ ਸੱਟਾਂ ਲੱਗਣ ਕਾਰਨ ਜਾਂ ਕਹਿ ਲਈਏ ਕਿ ਸਿਰ ਦੇ ਵਿੱਚ ਸੱਟ ਲੱਗਣ ਕਾਰਨ ਰਿਚੀ ਦੀ ਜਿਹੜੀ ਮੌਤ ਹੋਈ ਹੈ। ਜੀ
ਜਿਹੜੇ ਰਿਚੀ ਸੀਗੀ, ਇਹ ਗੱਡੀ ਦੇ ਵਿੱਚ ਇਕੱਲੇ ਸੀਗੇ ਜਦੋਂ ਘਰੋਂ ਨਿਕਲੇ ਸੀਗੇ? ਉਸ ਅਚਾਨਕ ਦੱਸਿਆ ਜਾ ਰਿਹਾ ਕਿ ਸਾਹਮਣੇ ਗੱਡੀ ਆ ਰਹੀ ਸੀਗੀ, ਉਸ ਦੇ ਨਾਲ ਟੱਕਰ ਹੁੰਦੀ ਹੈ, ਤਾਂ ਜਿਸ ਗੱਡੀ ਦੇ ਨਾਲ ਟੱਕਰ ਹੁੰਦੀ ਹੈ ਉਹ ਡਰਾਈਵਰ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ ਆ।
ਦੇਖੋ ਪਰਮਿੰਦਰ, ਹਜੇ ਇਹਦੇ ਬਾਰੇ ਕੋਈ ਅਧਿਕਾਰਿਕ ਜਾਣਕਾਰੀ ਨਹੀਂ ਮਿਲੀ ਹੈਗੀ, ਜਾਂ ਕਿ ਪੁਲਿਸ ਅਧਿਕਾਰੀਆਂ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਕਿ ਕੌਣ ਕਿਹੜੀ ਗੱਡੀ ਵਿੱਚ ਸੀਗੀ। ਆਨਨ ਫਾਨਨ ਦੇ ਵਿੱਚ ਜਦੋਂ ਪਤਾ ਲੱਗਿਆ ਕਿ Mohinder Singh Kaypee ਦੇ ਬੇਟੇ ਰਿਚੀ ਵੀ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ, ਤਾਂ ਤੁਰੰਤ ਪ੍ਰਭਾਵ ਨਾਲ ਗੱਡੀਆਂ ਦੇ ਵਿੱਚੋਂ ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਸਵੇਰੇ ਜਿੱਦਾਂ ਸਵੇਰੇ ਦਿਨ ਚੜ੍ਹਿਆ ਹੈਗਾ ਆ, ਹੁਣ ਜ਼ਰੂਰ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੌਣ ਕੌਣ ਕਿੱਦਾਂ ਕਿੱਦਾਂ ਕਿਹੜੀ ਕਿਹੜੀ ਗੱਡੀ ਵਿੱਚ ਸਵਾਰ ਸੀਗੇ, ਕਿੰਨੇ ਟੋਟਲ ਜ਼ਖਮੀ ਹੋਏ ਨੇ ਜਾਂ ਕਿੰਨੇ ਜਾਣਿਆਂ ਨੂੰ ਹੋਰ ਜ਼ਿਆਦਾ ਸੱਟਾਂ ਲੱਗੀਆਂ ਨੇ, ਇਹਦੇ ਬਾਰੇ ਜ਼ਰੂਰ ਜਾਣਕਾਰੀ ਹਾਸਲ ਕਰਾਂਗੇ। ਪਰ ਇੰਨਾ ਜ਼ਰੂਰ ਹੈ ਕਿ ਸਾਬਕਾ ਸਾਂਸਦ ਤੇ ਅਕਾਲੀ ਆਗੂ ਜਿਹੜੇ ਸੀ Mohinder Singh Kaypee, ਉਹਨਾਂ ਦੇ ਬੇਟੇ ਦੀ ਇਸ ਹਾਦਸੇ ਵਿੱਚ ਮੌਤ ਹੋਈ ਹੈ। ਜੀ।
ਜੀ ਸੁਰਿੰਦਰ ਜੀ, ਜਾਣਕਾਰੀ ਦੇਣ ਦੇ ਤੁਹਾਡਾ ਧੰਨਵਾਦ। ਲਗਾਤਾਰ ਸਕਰੀਨ ਤੇ ਤੁਸੀਂ ਇਸ ਤਸਵੀਰਾਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਤਸਵੀਰਾਂ ਦੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿੱਡਾ ਜ਼ਬਰਦਸਤ ਇਹ ਵੱਡਾ ਹਾਦਸਾ ਵਾਪਰਿਆ ਸੀਗਾ। ਗੱਡੀਆਂ ਦੀ ਸਪੀਡ ਕਿੰਨੀ ਤੇਜ਼ ਹੋਵੇਗੀ, ਜਿਸ ਤਰੀਕੇ ਦੇ ਨਾਲ ਗੱਡੀਆਂ ਆਪਸ 'ਚ ਟਕਰਾਈਆਂ ਨੇ ਤਾਂ ਗੱਡੀਆਂ ਦੇ ਮੌਕੇ ਤੇ ਪਰਖੱਚੇ ਉੱਡ ਗਏ ਨੇ। ਪਰ ਦੱਸਿਆ ਜਾ ਰਿਹਾ ਕਿ ਸਾਬਕਾ ਐਮਪੀ ਨੇ ਮਹਿੰਦਰ ਕੇਪੀ, ਉਹਨਾਂ ਦੇ ਬੇਟੇ ਦੀ ਜਿਹੜੀ ਆ ਇਸ ਹਾਦਸੇ ਦੌਰਾਨ ਮੌਤ ਹੋ ਗਈ ਹੈ। ਪਰ ਉਹ ਜਦੋਂ ਆਪਣੀ ਫਾਰਚੂਨਰ ਗੱਡੀ ਦੇ ਲੈ ਕੇ ਜਿਹੜੇ ਘਰੋਂ ਨਿਕਲੇ ਸੀਗੇ ਤਾਂ ਕੁਝ ਹੀ ਦੂਰੀ ਤੇ ਸਾਹਮਣੇ ਗੱਡੀ ਆ ਰਹੀ ਸੀਗੀ, ਤਾਂ ਅਚਾਨਕ 3 ਤੋਂ 4 ਗੱਡੀਆਂ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਜਦੋਂ ਇਹ ਟੱਕਰ ਹੁੰਦੀ ਹੈ ਤਾਂ ਆਸ-ਪਾਸ ਦੇ ਲੋਕਾਂ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਬਣ ਜਾਂਦਾ ਆ, ਤਾਂ ਭਾਜੜਾਂ ਪੈ ਜਾਂਦੇ ਆ ਦਹਿਸ਼ਤ। ਇਸੇ ਦੌਰਾਨ ਜਿਹੜੇ ਮਹਿੰਦਰ ਕੇਪੀ ਦੇ ਬੇਟੇ ਨੇ ਉਹ ਗੱਡੀ ਦੇ ਵਿੱਚ ਫਸ ਜਾਂਦੇ ਨੇ, ਤਾਂ ਇਲਾਜ ਦੇ ਲਈ ਉਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਗੱਡੀ 'ਚੋਂ ਬਾਹਰ ਕੱਢ ਕੇ ਨਜ਼ਦੀਕੀ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ। ਪਰ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਸੱਟ ਸੀਗਾ ਉਹਨਾਂ ਦੇ ਦਿਲ ਤੇ ਲੱਗੀ ਹੈ, ਜਿਸ ਦੇ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ। ਫਿਲਹਾਲ ਇਸ ਬਾਰੇ ਜਿਹੜੀ ਪੁਸ਼ਟੀ ਨਹੀਂ ਹੋਈ ਕਿ ਜਿਸ ਕਿਹੜੀ ਕਿਹੜੀ ਗੱਡੀ ਦੇ ਵਿੱਚ ਕੌਣ ਕੌਣ ਬੈਠਾ ਸੀਗਾ, ਇਸ ਤੋਂ ਇਲਾਵਾ ਕਿੰਨੇ ਹੋਰ ਜ਼ਖਮੀ ਹੋਏ ਨੇ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ। ਹੁਣ ਸਵੇਰ ਹੋ ਗਈ ਹੈ, ਸਵੇਰ ਦੇ ਦੌਰਾਨ ਹੁਣ ਜਿਹੜੇ ਆ ਹਸਪੀਟਲ ਦੇ ਵਿੱਚ ਪੁਲਿਸ ਦੇ ਵੱਲੋਂ ਜਾ ਕੇ ਤਫਤੀਸ਼ ਕੀਤੀ ਜਾਵੇਗੀ, ਉਸ ਮੌਕੇ ਤੇ ਜਾ ਕੇ ਤਫਤੀਸ਼ ਕੀਤੀ ਜਾਵੇਗੀ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਹੁਣ ਥੋੜ੍ਹੇ ਸਮੇਂ ਦੇ ਵਿੱਚ ਕੀ ਇਸ ਵਿੱਚ ਅਪਡੇਟ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇਸ ਵਿਚਾਲੇ ਹੁਣ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਤੇ ਲੋਕਾਂ ਦਾ ਕੀ ਕੁਝ ਕਹਿਣਾ, ਕਿਸ ਤਰੀਕੇ ਦੇ ਨਾਲ ਵੱਡਾ ਹਾਦਸਾ ਵਾਪਰਿਆ ਸੀਗਾ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮਾੜੀ ਦੁਰਘਟਨਾ ਹੋਈ ਹੈ। ਸਰਦਾਰ Mohinder Singh Kaypee ਜੀ ਦੇ ਬੇਟੇ Rishi Kaypee ਜੀ, ਉਹਨਾਂ ਦੀ ਮੌਤ ਹੋਈ ਹੈ ਔਰ ਪਰਿਵਾਰ ਨੂੰ ਬੜਾ ਵੱਡਾ ਝਟਕਾ ਲੱਗਾ ਔਰ ਇੱਕ ਅਚਾਨਕ ਹੀ ਐਡਾ ਵੱਡਾ ਹਾਦਸਾ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਡਿੱਗਿਆ ਹੋਇਆ, ਬਹੁਤ ਮੰਦਭਾਗਾ ਹੈ। ਇਸ ਮਾੜੇ ਸਮੇਂ ਦੇ ਵਿੱਚ ਦੁੱਖ ਦੀ ਘੜੀ ਹੈ ਔਰ ਅਸੀਂ ਇਸ ਵੇਲੇ ਇਹਨਾਂ ਕੋਲ ਘਰ ਆਏ ਹਾਂ ਅਫਸੋਸ ਲਈ। ਬਹੁਤ ਮਾੜੀ ਘਟਨਾ ਹੈ।
ਸਰ, ਇਹਨਾਂ ਦੀ ਫੈਮਿਲੀ ਦੇ ਵਿੱਚ ਕਿੰਨੇ ਜਾਣੇ ਸੀਗੇ ਸਰ ਫੈਮਿਲੀ 'ਚ?
ਸ਼ਬਦਾਂ ਦੇ ਫੈਮਿਲੀ 'ਚ ਇਹਨਾਂ ਦੀਆਂ ਦੋ ਬੇਟੀ, ਕੇਪੀ ਸਾਹਿਬ ਦੀ ਦੋ ਬੇਟੀਆਂ ਤੇ ਇੱਕ ਬੇਟਾ ਸੀ।
ਇਹ ਮੈਰਿਡ ਸੀ ਜਾਂ ਅਨਮੈਰਿਡ?
ਨੇ ਅਨਮੈਰਿਡ।
ਕਿੰਨੀ ਏਜ ਸੀਗੀ ਇਹਨਾਂ ਦੀ?
ਇਸ ਦਾ ਨਹੀਂ ਮੈਨੂੰ ਇੰਨਾ ਜ਼ਿਆਦਾ ਐਗਜ਼ੈਕਟ ਪਤਾ ਤੇ
ਕੀ ਕੰਮ ਕੀ ਕਰਦੇ ਸੀਗੇ ਰਿਚੀ ਕੇਪੀ?
ਇਹ ਆਪਣੀ ਖੇਤੀ ਵਗੈਰਾ, ਜ਼ਮੀਨ ਜਮੂਨ ਹੈਗੀ ਸਾਰੀ ਖੇਤੀ ਦੀ ਮੇਰੇ ਕੇਪੀ ਸਾਹਿਬ ਦੇ ਹੈਗਾ।
ਇਹ ਸਰ ਸਾਡੇ ਆਉਣ ਤੋਂ ਨਾ ਪਹਿਲਾਂ ਦਾ ਹੋਇਆ, ਅਸੀਂ ਬਾਅਦ ਦੇ ਵਿੱਚ ਆਏ।
ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀ ਸਰ?
ਸਾਨੂੰ ਤਾਂ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਉੱਥੇ ਮਾਤਾ ਰਾਣੀ ਚੌਂਕ ਲਾਗੇ। ਉਹ ਤੋਂ ਪਹਿਲਾਂ ਸਾਡੇ ਕੋਲ ਡਿਊਟੀ ਅਫਸਰ ਪਹੁੰਚੇ ਹੋਏ ਸੀਗੇ, ਉਹ ਮੌਕੇ ਤੇ ਸੀਗੇ ਤੇ ਉਹਨਾਂ ਨੇ
ਤੇ ਸਰ, ਗੱਡੀਆਂ ਦਾ ਕੋਈ ਵੈਰੀਫਾਈ ਵਗੈਰਾ ਕੀਤਾ ਕੋਈ?
ਵੈਰੀਫਾਈ ਵਗੈਰਾ ਕੀਤਾ ਗੱਡੀਆਂ ਦਾ ਕੋਈ?
ਉਹ ਡਿਊਟੀ ਅਫਸਰ ਨੇ ਕੀਤਾ ਸਰ, ਉਹ ਇੱਥੇ ਸਾਡੇ ਤੋਂ ਪਹਿਲਾਂ ਆਇਆ ਸੀਗੇ।
ਅੱਛਾ ਸਰ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਇਹ ਤਾਂ ਹੁਣ ਉਹ ਬੰਦੇ ਐਡਮਿਟ ਆ, ਕਹਿੰਦੇ ਉਹ ਗਏ ਆ, ਡਿਊਟੀ ਅਫਸਰ ਗਏ ਆ
ਅੱਛਾ।
ਕਿੱਥੇ ਲੈ ਕੇ ਗਏ ਆ ਸਰ?
ਹਸਪੀਟਲ ਕਹਿੰਦੇ ਗਏ ਆ।
ਕਿਹੜੇ ਹਸਪੀਟਲ ਖੜਾ?
ਇਹ ਤਾਂ ਦੱਸਿਆ ਨਹੀਂ ਉਹਨੇ ਕਿ ਕਿਹੜੇ ਗਏ ਆ। ਤਾਂ
ਡਿਊਟੀ ਅਫਸਰ ਕਿਹੜੇ ਸੀਗੇ ਸਰ? ਨਾਮ ਪਤਾ ਉਹਨਾਂ ਦਾ ਕੋਈ?
ਸੁਰੇਸ਼ ਕੁਮਾਰ।
ਡਿਵੀਜ਼ਨ ਨੰਬਰ 6 ਤੋਂ ਆਇਆ?